ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਛੋਟੇ ਸਿੱਧੂ ਦੇ ਜਨਮ ਤੋਂ ਬਾਅਦ ਕੁਝ ਖਾਸ ਹੀ ਸੈਲੀਬ੍ਰਿਟੀ ਅਤੇ ਰਿਸ਼ਤੇਦਾਰ ਛੋਟੇ ਸਿੱਧੂ ਨੂੰ ਮਿਲੇ ਸਨ, ਜਿਸ ਤੋਂ ਬਾਅਦ ਬਾਪੂ ਬਲਕੌਰ ਸਿੰਘ ਦਾ ਇੱਕ ਬਿਆਨ ਸਾਹਮਣੇ ਆਇਆ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਸਿੱਧੂ ਨੂੰ ਚਾਹਣ ਵਾਲਿਆਂ ਨੂੰ ਇੱਕ ਅਪੀਲ ਕਰੀ ਸੀ ਤੇ ਕਿਹਾ ਸੀ ਕਿ ਕੋਈ ਵੀ ਛੋਟੇ ਸਿੱਧੂ ਨੂੰ ਸਵਾ ਮਹੀਨੇ ਤੱਕ ਮਿਲਣ ਨਾ ਆਵੇ, ਅਸੀਂ ਰੀਤ ਮੁਤਾਬਕ ਸਵਾ ਮਹੀਨਾ ਪੂਰਾ ਹੋਣ ਤੇ ਹੀ ਸਭ ਨੂੰ ਛੋਟੇ ਸਿੱਧੂ ਨਾਲ ਮਿਲਾਇਆ ਕਰਾਂਗੇ। ਤੇ ਹੁਣ ਛੋਟੇ ਸਿੱਧੂ ਨੂੰ ਇਸ ਦੁਨੀਆ ਵਿੱਚ ਆਏ ਹੋਏ ਸਵਾ ਮਹੀਨੇ ਦਾ ਸਮਾਂ ਪੂਰਾ ਹੋ ਚੁੱਕਾ ਹੈ, ਜਿਸ ਤੋਂ ਬਾਅਦ ਫਿਰ ਕੁਝ ਖਾਸ ਰਿਸ਼ਤੇਦਾਰ ਅਤੇ ਛੋਟੇ ਸਿੱਧੂ ਨੂੰ ਮਿਲਣ ਲਈ ਆ ਰਹੇ ਨੇ। ਤੇ ਹੁਣ ਛੋਟੇ ਸਿੱਧੂ ਦੀ ਮੰਗੇਤਰ ਛੋਟੇ ਸਿੱਧੂ ਨੂੰ ਮਿਲਣ ਲਈ ਪਹੁੰਚੀ। ਮੰਗੇਤਰ ਨੇ ਛੋਟੇ ਸਿੱਧੂ ਦੀ ਮਸਤੀ ਕਰਦੇ ਦੀ ਇੱਕ ਵੀਡੀਓ ਵੀ ਰਿਕਾਰਡ ਕੀਤੀ ਹੈ। ਇਸ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਵੀ ਕੀਤਾ ਗਿਆ ਹੈ, ਜਿਸ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਛੋਟਾ ਸਿੱਧੂ ਕਿਵੇਂ ਮੂੰਹ ਵਿੱਚ ਉਂਗਲਾਂ ਪਾਈ ਬੈਠਾ ਹੈ। ਤੇ ਉਧਰ ਉਧਰ ਹੁਣ ਬਾਪੂ ਬਲਕੌਰ ਸਿੰਘ ਆਉਣ ਵਾਲੇ ਦਿਨਾਂ ਵਿੱਚ ਸਿੱਧੂ ਦੀ ਹਵੇਲੀ ਵਿੱਚ ਆਉਣ ਵਾਲੇ ਸਿੱਧੂ ਦੇ ਫੈਨਸ ਨੂੰ ਵੀ ਛੋਟੇ ਸਿੱਧੂ ਨਾਲ ਮਿਲਾਇਆ ਕਰਨਗੇ। ਬਾਕੀ ਦੋਸਤੋ, ਤੁਹਾਡੇ ਇਸ ਛੋਟੇ ਸਿੱਧੂ ਦੀ ਵੀਡੀਓ ਬਾਰੇ ਕੀ ਵਿਚਾਰ ਨੇ? ਥੱਲੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਿਹੜੇ ਜ਼ਰੂਰ ਸਾਂਝੇ ਕਰੋ।